ਹਾਂਜੀ, ਹਾਂਜੀ, ਠੀਕ ਹੈ।
ਸਟਾਰਟਿੰਗ ਤੋਂ ਕਰਾਂਗੇ।
ਹਾਂਜੀ, ਹਾਂਜੀ, ਮਾਰ।
ਆਪਾਂ ਇੱਥੇ ਸ਼ੁਰੂ ਕਰਕੇ ਚੱਲਦੇ ਹਾਂ, ਸਭ ਤੋਂ ਪਹਿਲਾਂ ਲੈਣਾ।
ਠੀਕ ਹੈ।
ਸਵਾਮੀ ਜੀ।
ਕੋਈ ਇੱਧਰ ਨੂੰ ਇਹਨਾਂ ਨੂੰ ਫੜਾਇਓ, ਪਿੱਛੇ ਨਹੀਂ ਰਹਿਣਾ ਭਾਈ। ਡਾਕਟਰ ਸਾਹਿਬ, ਕਰ ਲਓ ਮਾੜਾ ਜਿਹਾ, ਕੋਲਡ ਕਰ ਦਿਆ ਕਰੋ। ਮੂੰਹ ਕੋਲ ਕਰ ਦਿਆ ਕਰੋ ਮਾੜਾ ਜਿਹਾ।
ਤਾਂ ਬੈਡਰੂਮ ਤੇ ਲੱਗ ਜਾਂਦੇ।
ਕੋਲਡੈਸ ਹੈ, ਕੋਲਡੈਸ ਹੈ।
ਠੀਕ ਹੈ, ਇਹਦੇ ਉੱਪਰ ਵੀ ਤੁਸੀਂ ਵਧਾ ਸਕਦੇ ਹੋ ਇਹਨੂੰ।
ਆਵਾਜ਼ ਆਉਂਦੀ ਵਿੱਚ। ਚੱਲ ਜਿਓ ਮਾੜਾ ਜਿਹਾ।
ਇਹ ਸਾਰਾ ਸਟਰਕਚਰ ਸਾਡੇ ਡਾਕਟਰ ਸਾਹਿਬ ਨੇ ਤਿਆਰ ਕੀਤਾ ਵਾ। ਹਾਂ, ਇਹਦੀ ਦੇਖ ਰੇਖ 'ਚ।
ਕਾਕਾ ਲਿਆ, ਆਪਾਂ ਥੋੜੀ ਸਟੇਟਮੈਂਟ ਦੇ ਦੇਣ।
ਹਾਂ, ਹਾਂ, ਆ ਜਾਓ, ਆ ਜਾਓ।
ਕੀ ਪਿੰਡ ਦਾ ਨਾਮ?
ਇੱਧਰ ਧੁੱਪ।
ਹਾਂਜੀ।
ਧੁੱਪ।
ਚੱਜ।
ਆ ਲਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਧਾਲੀਵਾਲ। ਹਾਂ, ਮੈਂ ਵਰਲਡ ਕੈਂਸਰ ਤੋਂ ਆਇਆ ਜੀ। ਮੈਂ ਅੱਜ ਅਨੰਦਪੁਰ ਸਾਹਿਬ ਰੋਪੜ ਦੇ ਇਲਾਕੇ 'ਚ ਮੈਂ ਸਵਾਮੀ ਜੀ ਨੂੰ ਮਿਲਿਆ, ਮੈਨੂੰ ਬੜੀ ਖੁਸ਼ੀ ਹੋਈ। ਸਵਾਮੀ ਜੀ ਨੇ ਪਿੰਡ ਦੇ ਵਿੱਚ ਹਸਪਤਾਲ ਬਣਾਇਆ ਹੈ ਨਾ। ਹਸਪਤਾਲ ਤੁਸੀਂ ਦੇਖ ਵੀ ਲਿਆ, ਕੈਮਰਾਮੈਨ ਨੇ ਪਹਿਲਾਂ ਦਿਖਾਇਆ, ਮੈਨੂੰ ਬਹੁਤ ਖੁਸ਼ੀ ਹੋਈ। ਜੇ ਸਾਰੇ ਸਾਧੂ ਸੰਤ ਇਸ ਤਰ੍ਹਾਂ ਲੱਗ ਜੀ ਕਰਨ ਨਾ, ਤੇ ਪਿੰਡ ਪਿੰਡ ਆਪਾਂ ਡਿਸਪੈਂਸਰੀ, ਛੋਟੇ ਛੋਟੇ ਹਸਪਤਾਲ ਖੋਲ੍ਹ ਸਕਦੇ ਹਾਂ। ਇਹ ਰੋਪੜ ਜ਼ਿਲ੍ਹੇ ਦਾ ਪਿੰਡ ਹੈ ਜੀ, ਜਿੱਥੇ ਕਿਸੇ ਨੂੰ ਹਾਰਟ ਅਟੈਕ ਹੋ ਜੇ ਨਾ, ਉਹ ਪੀਜੀਆਈ ਨਹੀਂ ਪਹੁੰਚਣਾ। ਮੈਂ ਸਵਾਮੀ ਜੀ ਨਾਲ ਗੱਲ ਕਰ ਰਿਹਾ ਸੀ, ਪਰ ਬਹੁਤ ਸੋਹਣੀ ਸ਼ੁਰੂਆਤ। ਆਪਾਂ ਸਾਰੇ ਮਿਲ ਕੇ ਸਾਰੇ ਪੰਜਾਬ 'ਚ ਇਸ ਤਰ੍ਹਾਂ ਕਰ ਸਕਦੇ, ਛੋਟੇ ਛੋਟੇ ਡਿਸਪੈਂਸਰੀਆਂ ਬਣਾਈਏ ਜਿੱਥੇ ਗਰੀਬ ਦਾ ਇਲਾਜ ਹੋ ਸਕੇ। ਠੀਕ ਹੈ, ਕਈ ਵਾਰੀ ਗਰੀਬ ਵਿਚਾਰਾ ਦਵਾਈ ਤੋਂ ਬਿਨਾਂ ਹੀ ਮਰ ਜਾਂਦਾ ਹੈ। ਠੀਕ ਹੈ, ਐਂਡ ਜੇ ਮਾਨਸ ਦੇਹ ਦੁਰਲੱਭ ਹੈ, ਆਪਾਂ ਉਹ ਜਾਨ ਨੂੰ ਬਚਾ ਸਕਦੇ ਹਾਂ ਸਾਰੇ ਰਲ ਕੇ, ਰਲ ਮਿਲ ਕੇ। ਇਕੱਲਾ ਕੁਝ ਨਹੀਂ ਕੋਈ ਕਰ ਸਕਦਾਗਾ। ਸਾਰੇ ਚੰਗੀ ਸੋਚ ਰੱਖੋ, ਪਵਿੱਤਰ ਸੋਚ ਰੱਖੋ, ਨਿਮਰਤਾ ਰੱਖੋ। ਠੀਕ ਹੈ, ਮੈਂ ਸਵਾਮੀ ਜੀ ਤੁਹਾਨੂੰ ਵਧਾਈ ਦਿੰਦਾ ਅੱਜ ਮੇਰਾ ਦਿਨ ਬਹੁਤ ਗ੍ਰੇਟ ਡੇ ਹੈ। ਇੱਕ ਸਾਧੂ ਸੰਤ ਨੂੰ ਮੈਂ ਮਿਲਣ ਆਇਆ ਤੇ ਸਾਧੂ ਸੰਤ ਨੇ ਹਸਪਤਾਲ ਦੇਖਿਆ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਕਿਵੇਂ thanks ਕਰਾਂ, ਤੇ ਤੁਹਾਡੇ ਨਾਲ ਦੇ ਬੰਦੇ ਵੀ ਬਹੁਤ ਹੀ ਵਧੀਆ ਹੋਣੇ ਆ ਜਿਨ੍ਹਾਂ ਨੇ ਇਹ ਤਿਆਰ ਕੀਤਾ। ਤੇ ਮੈਂ ਸਾਰਿਆਂ ਨੂੰ ਮਿਲ ਕੇ ਇਹੀ ਬੇਨਤੀ ਕਰੂੰ, ਇਹਦੀ ਸਾਫ਼ ਸਫਾਈ ਦਾ ਜਿਸ ਤਰ੍ਹਾਂ ਦਾ ਹੋਣਾ ਇਹ ਨਾ, ਇਹ 5 ਸਟਾਰ ਹੈ ਇਸ ਵੇਲੇ, ਇਹਨੂੰ ਇਸੇ ਤਰ੍ਹਾਂ ਹੀ ਰੱਖਿਓ ਸਾਰੇ ਮਿਲ ਕੇ। ਕਈ ਵਾਰ ਹਸਪਤਾਲਾਂ 'ਚ ਗੰਦ ਪੈ ਜਾਂਦਾ ਬਾਅਦ 'ਚ, ਵੀ ਇਹਨੂੰ ਚਮਕਾ ਕੇ ਰੱਖਿਓ। ਹੁਣ ਤੁਸੀਂ ਇੰਨੀ ਮਿਹਨਤ ਨਾਲ ਇੰਨਾ ਪੈਸਾ ਖਰਚ ਕੀਤਾ ਵੀ ਜਿਹੜਾ ਬੰਦਾ ਆਵੇ ਉਹ ਸੋਚੇ ਯਾਰ ਪਿੰਡ 'ਚ ਇੰਨਾ ਸੋਹਣਾ ਹਸਪਤਾਲ ਹੈ, ਲੋਕ ਕਿੰਨੇ ਸੋਹਣੇ ਹੋਣੇ ਆ, ਇਹਨਾਂ ਦਾ ਦਿਲ ਕਿੰਨਾ ਸੋਹਣਾ। ਇਹ ਸ਼ਕਲ ਨਹੀਂ ਜੀ ਸੋਹਣੀ ਹੋਣੀ ਚਾਹੀਦੀ, ਦਿਲ ਸੋਹਣਾ ਹੋਣਾ ਚਾਹੀਦਾ ਤੁਹਾਡਾ। ਸਵਾਮੀ ਜੀ, ਤੁਹਾਡੀ ਟੀਮ ਦੇ ਦਿਲ ਸੋਹਣੇ ਆ। ਬਹੁਤ ਧੰਨਵਾਦ, thank you.
ਇਲਾਕਾ ਨਿਵਾਸੀ ਸਾਰੇ ਤੇ ਮਹਾਰਾਜ ਜੀ ਇਹ ਚਾਹੁੰਦੇ ਵੀ ਇਹਨੂੰ ਤੁਸੀਂ ਸਾਂਭੋ।
ਨਹੀਂ ਕੋਈ ਨਹੀਂ, ਅਸੀਂ ਟੀਮ ਭੇਜਿਆ ਕਰਾਂਗੇ ਕੈਂਪ ਜਦੋਂ ਕਿਤੇ ਲੱਗਿਆ। ਹੁਣ ਅਗਲਾ ਕੈਂਪ ਮੈਂ ਅਜੇ ਵੀਰ ਲਾਲਪੁਰਾ ਜੀ ਨੂੰ ਕਹੂੰਗਾ ਇੱਥੇ ਹੀ ਲਾਉਣ, ਠੀਕ ਹੈ।
ਜੀ। ਕਿਉਂ ਇੰਨੀ ਲਾਗਤ ਲਾਉਣ ਤੇ ਬਾਅਦ ਮਹਾਰਾਜ ਜੀ ਕਹਿੰਦੇ ਹੁਣ ਗਾਹਾਂ ਨੂੰ ਗੁੰਜਾਇਸ਼ ਹੈ ਨਹੀਂ।
ਉਹ ਕੋਈ ਫਿਕਰ ਨਾ ਕਰੋ, ਸੰਗਤ ਨਾ ਅੱਜ ਕੱਲ੍ਹ ਲੋਕਾਂ ਨੇ ਦਾਨ ਦੀ ਦਿਸ਼ਾ ਬਦਲ ਲਈ।
ਜੀ।
ਦੇਖੋ ਜੀ, ਆਹ ਤਿਆਰ ਹੋ ਗਿਆ ਸਵਾਮੀ ਜੀ ਦੀ ਕਿਰਪਾ ਨਾਲ, ਚੱਲੇਗਾ ਵੀ ਕੋਈ ਚੰਗੀ ਸੋਚ ਹੋਵੇ ਨਾ, ਫਿਰ ਆਪੇ ਗੁਰੂ ਸਾਹਿਬ ਵੀ ਨਾਲ ਤੁਹਾਡੀ ਹੈਲਪ ਕਰਦੇ।
ਜੀ। ਜੀ। ਸਰ, ਇੱਕ ਮੇਰਾ ਸਵਾਲ ਹੈ, ਮੈਨੂੰ ਅੰਦਰੋਂ ਅੰਦਰ ਹੀ ਇਹ ਕਰ ਰਿਹਾ ਪਰੇਸ਼ਾਨ ਵੀ ਜਦੋਂ ਤੁਸੀਂ ਟੈਸਟ ਕਰਾਉਂਦੇ ਸਾਰੇ ਟੈਸਟ ਹੋਣ ਤੋਂ ਬਾਅਦ ਮੰਨ ਲਓ ਕੋਈ ਟੈਸਟ ਕਰਾਉਣ ਆਇਆ, ਉਹਨੂੰ ਕੈਂਸਰ ਨਿਕਲ ਜਾਂਦਾ, ਉਹਤੇ ਅਗਲਾ ਸਟੈਪ ਕਿਆ ਹੈ ਜੀ?
ਹਾਂ ਹਾਂ ਬਿਲਕੁਲ। ਅਗਲਾ ਸਟੈਪ ਹੈ ਜੀ, ਦੇਖੋ ਅੱਜ ਬਾਦਲ ਸਾਹਿਬ ਨਹੀਂ ਰਹੇ, ਉਹਨਾਂ ਦੀ ਵਾਈਫ ਕੈਂਸਰ ਨਾਲ ਡੈਥ ਹੋਈ ਸੀ। ਉਹ ਅੱਜ ਤੋਂ 15 ਸਾਲ ਨਾ ਮੁੱਖ ਮੰਤਰੀ ਕੈਂਸਰ ਰਾਹਤ ਫੰਡ ਸਟਾਰਟ ਕਰ ਗਏ ਸੀਗੇ।
ਜੀ। ਜੀ।
ਉਹ 1.5 ਲੱਖ ਰੁਪਇਆ ਉਹ ਦਵਾਈ ਦੇ ਰੂਪ ਚ ਹੁੰਦਾ।
ਜੀ।
ਮੰਨ ਲਾ ਆਹ ਕੈਂਸਰ ਹਸਪਤਾਲ ਇੱਥੇ ਕੋਈ ਦਾਖਲ ਹੋ ਗਿਆ, ਉਹ ਬੰਦੇ ਨੂੰ 1.5 ਲੱਖ ਰੁਪਇਆ ਨਹੀਂ ਮਿਲਣਾ, ਉਹਦਾ ਇਲਾਜ ਫ੍ਰੀ ਹੋ ਜਾਣਾ।
ਜੀ। ਜੀ।
ਫਿਰ ਹਰਿਮੰਦਰ ਸਾਹਿਬ ਸ਼੍ਰੋਮਣੀ ਕਮੇਟੀ ਵੀ ਦਿੰਦੀ ਹੈ, ਲੋਕਾਂ ਨੂੰ ਪਤਾ ਨਹੀਂ।
ਜੀ।
ਹੁਣ ਜਿਹੜਾ ਤੁਹਾਡੇ ਇਲਾਕੇ ਦਾ ਸ਼੍ਰੋਮਣੀ ਕਮੇਟੀ ਮੈਂਬਰ, ਉਹਦੇ ਨਾਲ ਗੱਲ ਕਰੋ ਵੀ ਇਹ ਗਰੀਬ ਨੂੰ ਕੈਂਸਰ ਹੋ ਗਿਆ। ਪਹਿਲਾਂ 25,000 ਦਿੰਦੇ ਸੀ, ਹੁਣ 50,000 ਰੁਪਏ ਤੱਕ ਉਹਦੇ ਘਰ ਦੇ ਰੋਟੀ ਪਾਣੀ ਲਈ ਉਹ ਵੀ ਦਿੰਦੇ ਆ। ਹੁਣ ਆ ਗਿਆ ਮੋਦੀ ਜੀ ਤੇ, ਉਹਨਾਂ ਨੇ ਆਯੁਸ਼ਮਾਨ ਸਕੀਮ ਸਟਾਰਟ ਕੀਤੀ ਹੈ, ਉਹ 5 ਲੱਖ ਰੁਪਏ ਆ ਰਿਹਾ।
ਜੀ। ਜੀ।
ਉਹ ਸਾਡੀ ਟੀਮ ਗਾਈਡ ਵੀ ਕਰਦੀ ਵੀ ਗਰੀਬ ਹੈ, ਉਹਦਾ ਕਾਰਡ ਬਣਿਆ, ਫਿਰ ਉਹਦਾ ਇਲਾਜ ਸਾਰਾ ਫ੍ਰੀ ਹੋ ਜਾਂਦਾ ਹੈ।
ਜੀ।
ਠੀਕ ਹੈ। ਗੱਲ ਤਾਂ ਵੀ ਮੈਂ ਇੰਗਲੈਂਡ ਦਾ ਵਾਸੀ ਹਾਂ, ਮੈਂ ਤੁਹਾਨੂੰ ਸਕੀਮਾਂ ਦੱਸ ਰਿਹਾ ਭਾਈ ਸਾਹਿਬ, ਤੂੰ ਪੱਤਰਕਾਰ ਹੈ, ਤੈਨੂੰ ਵੀ ਪਤਾ ਹੋਣਾ ਚਾਹੀਦਾ। ਸਮਝ ਮੇਰੀ ਗੱਲ, ਮੈਂ ਇੰਗਲੈਂਡ ਦਾ ਰਹਿਣ ਵਾਲਾ ਤੇ ਮੈਨੂੰ ਸਾਰੀਆਂ ਮੋਦੀ ਦੀ ਆਯੁਸ਼ਮਾਨ ਸਕੀਮ ਪਤਾ ਹੈ, ਪਰ ਤੁਸੀਂ ਉਹਨੂੰ ਵੀ ਗਾਲਾਂ ਕੱਢੀ ਜਾਂਦੇ ਜਦੋਂ ਪਹਿਲਾਂ ਸਵਾਮੀ ਜੀ ਕੋਲੇ ਬੈਠਾ ਸੀ।
ਜੀ। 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 ਜੀ।
5 ਲੱਖ ਤੁਹਾਡੇ ਇਲਾਜ ਲਈ ਆਯੁਸ਼ਮਾਨ ਸਕੀਮ ਚੋਂ ਆ ਰਿਹਾ, ਉਹ ਪਤਾ ਨਹੀਂ ਕੌਣ ਖਾ ਖੂ ਜਾਂਦਾ, ਕਿੱਥੇ ਜਾਂਦਾ ਕਿੱਥੇ ਨਹੀਂ, ਉਹ ਫਰੋਲਿਆ ਕਰੋ।
ਮੇਰੀ ਜਿਹੜਾ ਸਵਾਲ ਹੈ, ਇਹ ਸੰਗਤ ਦਾ ਸਵਾਲ ਹੈ ਜੀ, ਮੈਂ ਤਾਂ ਪੁੱਛਿਆ ਕਿ ਆਮ ਹਰ ਇੱਕ ਨੂੰ ਤੁਹਾਡੇ ਵਿਊ ਮੁਤਾਬਕ ਪਤਾ ਲੱਗ ਜਾਏ।
ਹਾਂ ਹਾਂ ਬਿਲਕੁਲ, ਇਹ ਇਸ ਤਰ੍ਹਾਂ ਚੱਲਦਾ ਜੀ ਕੰਮ, ਤੇ ਆਪਾਂ ਸਾਰੇ ਮਿਲ ਕੇ ਚੱਲੋ। ਜੇ ਕੋਈ ਵੀ ਸਕੀਮ, ਸਾਡਾ ਕੈਂਪ ਲੱਗੂਗਾ ਜੀ ਇੱਥੇ ਆਉਣ ਵਾਲੇ ਸਮੇਂ 'ਚ, ਉਹ ਦੱਸਣਗੇ ਅਜੇ ਵੀਰ ਜੀ।
ਜੀ। ਜੀ। ਜੀ।
ਤੇ ਆਪਾਂ
ਯਾਨੀ ਕਿ ਕੈਂਸਰ ਅਗਲੇ ਨੂੰ ਹੋ ਜਾਂਦਾ, ਕੋਈ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈ, ਪੈਸਾ ਮਿਲੇਗਾ।
ਉਹ ਜੀ ਕੈਂਸਰ ਪਹਿਲਾਂ ਹੋਣ ਨਹੀਂ ਦੇਣਾਗਾ। ਖੰਡ ਘਟਾਓ, ਤਲੀਆਂ ਚੀਜ਼ਾਂ ਘੱਟ ਖਾਓ, ਦਿਮਾਗੀ ਬੋਝ ਘਟਾਓ, ਸਾਦੇ ਵਿਆਹ ਕਰੋ, ਇਹ ਰੋਗ ਲਾਉਂਦੇ ਆ।
ਜੀ। ਜੀ।
ਉਹ ਧੀ ਦੇ ਵਿਆਹ
ਖੰਡ ਦਾ ਤੁਸੀਂ ਬਹੁਤ ਜ਼ੋਰ ਲਾ ਮੈਂ ਦੇਖਿਆ ਹਰ ਇੱਕ ਜਗ੍ਹਾ ਖੰਡ ਦੇ ਮਗਰ ਤੁਸੀਂ ਬਹੁਤ ਬੁਰੀ ਤਰ੍ਹਾਂ ਪਏ ਵੇ।
ਨਹੀਂ, ਖੰਡ ਨਹੀਂ, ਮਹਿੰਗੇ ਵਿਆਹ ਖੰਡ
ਮੈਨੂੰ ਇੱਕ ਗੱਲ ਦੱਸਿਓ, ਖੰਡ ਛੱਡ ਦਿੰਦੇ ਆ, ਖਾਣ ਕਿਆ? ਲੋਕਾਂ ਦੇ ਕੋਲ ਹੈ ਹੀ ਨਹੀਂ ਆਪਸ਼ਨ।
ਜਿਨ੍ਹਾਂ ਨੂੰ ਸ਼ੂਗਰ ਹੋਈ, ਉਹਨਾਂ ਨੂੰ ਛੁਡਾਈ ਦਿੱਤੀ ਸ਼ੂਗਰ ਨੇ, ਉਹ ਮਰ ਤਾਂ ਨਹੀਂ ਗਏ, ਉਹ ਵੀ ਤੁਰੇ ਫਿਰਦੇ ਆ।
ਨਹੀਂ, ਜਿਹਨੂੰ ਨਹੀਂ, ਲੋਕਾਂ ਦੀ ਕਹਿਣ ਦਾ ਮਤਲਬ ਹੈ ਜੀ, ਉਹ ਕਹਿ ਰਹੇ ਆ ਵੀ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ।
ਖੰਡ ਨਹੀਂ, ਉਹ ਵਿਆਹ ਮੇਰੇ ਉਹ ਹੋ ਜਾਊ ਸੂਤ, ਖੰਡ ਖੁੰਡ ਛੱਡ ਦਿਓ, ਭਾਵੇਂ ਗੁੜ ਦੀ ਹੋ ਗਈ, ਗੁੜ ਦੀ ਚਾਹ ਪੀਂਦੇ।
ਗੁੜ 80 ਤੇ 100 ਰੁਪਏ ਕਿਲੋ ਆ ਰਿਹਾ।
ਸਾਡੀ ਤੇ ਸਿੱਖ ਕੌਮ ਦੀ ਪਹਿਲੀ ਦੇਗ ਕੜਾਹ ਪ੍ਰਸ਼ਾਦ ਦੀ ਗੁੜ ਦੀ ਬਣੀ ਸੀ। ਉਹ ਮੇਰੇ ਕੰਮ ਮੇਰਾ ਸਵਾਲ ਆ ਨਾ ਜਿਹੜਾ 25 ਲੱਖ ਤੂੰ ਬੇਟੇ ਦੇ ਵਿਆਹ ਤੇ ਲਾਉਣਾ ਹੈ, ਉਹ 25 ਵਾਲਿਆਂ ਦਾ, 25 29 ਵਾਲਿਆਂ ਦਾ ਲੋਨ ਹੈ ਉਹ ਹੈ ਕੈਂਸਰ। ਉਹ ਤੁਸੀਂ ਖੁਦ ਠੀਕ ਕਰ ਸਕਦੇ ਹੋ। ਮਹਿੰਗੇ ਵਿਆਹਾਂ ਕੈਂਸਰ ਹੈ। ਸਭ ਤੋਂ ਵੱਡਾ ਕੈਂਸਰ ਮਹਿੰਗੇ ਵਿਆਹ ਹੈ।
ਮਹਿੰਗੇ ਵਿਆਹ।
ਜੇ ਘਰੇ ਕਰਨ ਲੱਗ ਜਾਓਗੇ, ਸਭ ਕੁਝ ਠੀਕ ਹੋ ਜਾਊਗਾ। ਧੰਨਵਾਦ।
Thank you.
और देखिए, सबसे पहले हम बड़ा हार्दिक आभार करते हैं अजयवीर लालपुरा जी का, सरदार इकबाल सिंह लालपुरा जी का, क्योंकि लालपुरा परिवार आप जानते हैं कि स्वास्थ्य सेवाओं के लिए और अन्य सामाजिक कामों के लिए हमेशा अग्रणी भूमिका निभाता रहता है। इस डेरे के भी पक्के वो सेवादार हैं। तो उनके प्रयासों से ही हमारा आज धालीवाल जी के साथ तालमेल हुआ। उनके दिशा निर्देश के अनुसार, अजयवीर लालपुरा जी और बड़े सरदार जी इकबाल सिंह लालपुरा जी के दिशा निर्देशों के अनुसार आज धालीवाल जी यहाँ आए थे, संतों का आशीर्वाद लेकर गए हैं। तो मैं लालपुरा परिवार का विशेष आभार करता हूँ, क्योंकि अपने क्षेत्र की चिंता करते हैं और हमेशा जो इस तरह के कैंप हैं, वर्ल्ड कैंसर सोसाइटी के साथ मिलकर के अक्सर कैंप लगाते हैं। तो मैं उस परिवार का विशेष तौर पर धन्यवाद करता हूँ।
ਲਓ ਜੀ।
जी नमस्कार। सबसे पहले तो आपके मीडिया के साथियों का मैं हार्दिक आभार व्यक्त करता हूँ। आज मस्त बाबा श्याम जी के डेरे पिंड झज्ज में वर्ल्ड कैंसर सोसाइटी की तरफ से धालीवाल जी आए थे। यहाँ पर संतों के दर्शनों का लाभ लिया उन्होंने, तमाम चीज़ों को देखा, क्योंकि धालीवाल जी एक अच्छे इंसान हैं, एक वर्ल्ड कैंसर के लिए अच्छा काम करते हैं। उनका हम इस बात की श्लाघा करते हैं, उनकी प्रशंसा करते हैं। संतों का आशीर्वाद लेने, महाराज स्वामी अनमोलकानंद जी का आशीर्वाद लेने वो आए थे। यहाँ पर महाराज स्वामी अनमोलकानंद जी ने एक चैरिटेबल हॉस्पिटल बनाया हुआ है, वो भी हमने उनको दिखाया है, क्योंकि उनके प्रशंसनीय कार्यों की तो हमने तारीफ़ करी है, साथ साथ में हमारे साथ और संगत भी बैठी है। तो हमने एक बात ये कही थी कि ये जो हॉस्पिटल हमारा तैयार है, अगर वो उसको ले लें या टेक ओवर कर लें और उसको चला सकें, तो उन्होंने हमारे को आश्वासन दिया है कि वो जल्दी इस क्षेत्र में कोई काम करेंगे, क्योंकि क्षेत्र जो है, आप जानते हैं, नूरपुर बेदी ब्लॉक जो है वो थोड़ा पिछड़ा हुआ इलाका है और स्वास्थ्य सेवाओं की बहुत कमी है। हालांकि महाराज जी के प्रयासों की मैं कितनी बात करूँ, महाराज जी हमेशा कुछ ना कुछ मेडिकल कैंप क्या, ब्लड डोनेशन कैंप क्या, जितना संतों का जोर होता है वो चल सकता है उतना चलाते हैं और हद से ज़्यादा करते हैं। तो हमने उनसे एक बात कही है कि वर्ल्ड कैंसर सोसाइटी की तरफ से एक पक्का कोई सालाना एक जो कैंसर का कैंप है, क्योंकि यहाँ डेरा श्याम, बाबा श्याम जी के डेरे में दो तीन तरह के हमारे यहाँ प्रोग्राम होते हैं, दिसंबर में, मई में। तो हमने ये उनसे निवेदन किया है कि आप एक बड़ा कैंप लगाएं। उन्होंने हमारे को आश्वासन दिया है। धालीवाल जी एक अच्छे इंसान हैं, हम उनके कार्य की प्रशंसा करते हैं और सबसे बड़ा साधुवाद करते हैं स्वामी अनमोलकानंद जी का, जिनके प्रयासों से आज इतनी संगत यहाँ पर आई है, हॉस्पिटल का निर्माण हुआ है। और आगे भी हम उम्मीद करते हैं कि इनकी छत्र छाया हमारे ऊपर स्वामी जी की बनी रहे, इनका आशीर्वाद बना रहे और इस तरीके से जो स्वास्थ्य के लिए कार्य हैं, मेडिकल के काम हैं, जो नेक कार्य हैं, महाराज जी की कृपा से चलते हैं।
ਮੈਂ ਬਹੁਤ ਹੀ ਧੰਨਵਾਦ ਕਰਦਾ ਆਪਣੇ ਧਾਰੀਵਾਲ ਸਾਹਿਬ ਦਾ, ਜੋ ਕਿ ਸਾਡੇ ਪਿੰਡ ਝੱਜ ਵਿੱਚ ਬਾਬਾ ਸ਼ਾਮਦਾਸ ਜੀ ਸਮਾਧ ਦੇ ਉੱਤੇ ਆ ਕੇ ਗਏ ਆ ਔਰ ਸਾਨੂੰ ਵਿਸ਼ਵਾਸਨ ਦੇ ਕੇ ਗਏ ਆ ਕਿ ਇਸ ਹਸਪੀਟਲ ਨੂੰ ਅਸੀਂ ਵੱਧ ਤੋਂ ਵੱਧ ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਅਸੀਂ ਚਲਾਵਾਂਗੇ।
ਸਾਹਿਬ ਆਏ ਆ ਵਰਲਡ ਕੇਅਰ ਕੈਂਸਰ ਤੋਂ, ਉਹਨੇ ਸਾਨੂੰ ਵਿਸ਼ਵਾਸ ਦਵਾਇਆ ਜਿਹੜਾ ਅਸੀਂ ਹਸਪੀਟਲ ਮਸਤ ਬਾਬਾ ਸ਼ਾਮ ਜੀ ਲੋਕ ਭਲਾਈ ਸੇਵਾ ਦਲ ਵੱਲੋਂ ਬਣਾਇਆ ਦਰਬਾਰ ਦੇ ਵਿੱਚ, ਉਹਨੂੰ ਜਲਦ ਤੋਂ ਜਲਦ ਅਸੀਂ ਚਾਲੂ ਕਰਵਾਉਣਗੇ ਤੇ ਹੋਰ ਵੀ ਜਿਹੜੇ ਕੈਂਸਰ ਦੇ ਕੈਂਪ ਲੱਗਦੇ ਆ, ਉਹਨਾਂ ਦਾ ਵੀ ਉਹਨੇ ਕਿਹਾ ਕਿ ਅਸੀਂ ਸਾਲ ਦੇ ਵਿੱਚ ਦੋ ਕੈਂਪ ਜ਼ਰੂਰ ਦਰਬਾਰ ਦੇ ਵਿੱਚ ਲਗਾਵਾਂਗੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।